ਬਾਬਾ ਸਾਹਿਬ ਭੀਮ ਨੇ, ਡਾਕਟਰ ਅੰਬੇਦਕਰ ਜੀ ਨੇ ਰਿਪਬਲਿਕਨ ਪਾਰਟੀ ਬਣਾਈ ਸੀ, ਜਿਹਦਾ ਮਹਾਰਾਸ਼ਟਰ ਦੇ ਵਿੱਚ ਜਿਹਨੂੰ ਕਹਿ ਦਈਏ ਪੰਜਾਬੀ 'ਚ ਤੂਤੀ ਬੋਲਦੀ ਹੋਵੇ, ਠੀਕ ਹੈ ਜੀ। ਉੱਥੇ ਆਪਣੇ ਕਹਿੰਦੇ ਸਤਿ ਸ਼੍ਰੀ ਅਕਾਲ, ਉੱਥੇ ਕਹਿੰਦੇ ਜੈ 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 ਭੀਮ, ਠੀਕ ਹੈ ਜੀ। ਤੇ ਪੰਜਾਬ ਦੇ ਵਿੱਚ ਪੂਰੀ ਮੈਂ ਮਿਹਨਤ ਕਰ ਰਿਹਾ। 2027 ਦੇ ਵਿੱਚ ਜਿਹੜੀਆਂ ਸਰਕਾਰਾਂ ਬਾਬਾ ਸਾਹਿਬ ਦੀਆਂ ਫੋਟੋ ਲਾ ਕੇ, ਸਰਦਾਰ ਸ਼ਹੀਦ ਭਗਤ ਸਿੰਘ ਦੀਆਂ ਫੋਟੋਆਂ ਲਾ ਕੇ ਤੇ ਮਿੱਤਰਾਂ ਨੇ ਠੇਕੇ ਪਤਾ ਕਿੱਥੇ ਖੁਲਵਾਏ ਆ? ਉਹ ਖੋਲ੍ਹਿਆ ਪਿਆ।
ਮਾਰ ਦਿਓ ਮਾੜਾ ਜਿਹਾ ਕੈਮਰਾ।
ਹਾਂ, ਮਾਰ ਦਿਓ ਮਾੜਾ ਕੈਮਰਾ। ਆਹ ਕਰਤੂਤਾਂ ਭਗਵੰਤ ਮਾਨ ਦੀਆਂ। ਯਾਰ, ਤੁਸੀਂ ਇਹਨਾਂ ਦੀਆਂ ਫੋਟੋਆਂ ਲਾ ਕੇ, ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਦਕਰ ਦੀ ਤੇ ਸਰਦਾਰ ਸ਼ਹੀਦ ਭਗਤ ਸਿੰਘ ਦੀ ਫੋਟੋ ਲਾ ਕੇ ਸਰਕਾਰ ਬਣਾ ਲਈ, ਲੋਕਾਂ ਨੂੰ ਝਾਂਸੇ ਦੇ ਵਿੱਚ ਲੈ ਕੇ। ਤੇ ਬੀੜੀਆਂ ਸਿਗਰਟਾਂ ਕੱਲ੍ਹ ਇੰਨੀਆਂ ਕੁ ਪਈਆਂ ਸੀ ਇੱਥੇ। ਤੇ ਮੈਂ ਸਾਰਿਆਂ ਨੂੰ ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ, ਪ੍ਰਿੰਟ ਮੀਡੀਆ ਰਾਹੀਂ ਬੇਨਤੀ ਕਰਦਾ ਵੀ ਆਪਾਂ ਨੂੰ ਇਹੋ ਜਿਹੀਆਂ ਚੀਜ਼ਾਂ ਤੋਂ ਹਰਕਤ ਤੋਂ ਬਾਜ਼ ਆਉਣਾ ਚਾਹੀਦਾ। ਇਹਨਾਂ ਦੀ ਬਹੁਤ ਵੱਡੀ ਦੇਣ ਆ ਸਾਡੇ ਦੇਸ਼ ਨੂੰ। ਤੇ ਸਰਕਾਰਾਂ ਲਾਅ ਆਰਡਰ ਦੀ ਸਥਿਤੀ ਫੇਲ ਹੈ ਔਰ ਕਹਿ ਦਈਏ ਜਿਵੇਂ ਸ਼ਰਾਬ ਦੇ ਠੇਕੇ ਖੋਲ੍ਹੇ ਹੋਏ ਆ, ਜਮਾ ਫੇਲੀਅਰ ਹੋਈ ਹੈ। ਇਹ ਠੇਕਾ ਹੋਣਾ ਚਾਹੀਦਾ ਇੱਥੇ? ਹੋਣਾ ਚਾਹੀਦਾ? ਨਹੀਂ ਹੋਣਾ ਚਾਹੀਦਾ ਯਾਰ ਠੇਕਾ। ਸ਼ਰਾਬ ਦਾ ਠੇਕਾ ਖੋਲ੍ਹਿਆ, ਇੱਥੇ ਲੋਕ ਬੀੜੀਆਂ ਪੀਂਦੇ, ਕੂਲੇਪ ਸਿੱਟਦੇ ਆ। ਕੱਲ੍ਹ ਮੈਂ ਟੋਕਰਾ ਭਰ ਕੇ ਸਿੱਟ ਕੇ ਗਿਆ, ਲਾਈਵ ਵੀ ਚਲਾਈ ਰੱਖਿਆ। ਤੇ ਇਸ ਕਰਕੇ ਜਿਹੜੀ ਰਿਪਬਲਿਕਨ ਪਾਰਟੀ ਹੈ, ਇਹ ਬਾਬਾ ਸਾਹਿਬ ਨੇ ਬਣਾਈ ਹੈ। 2027 ਚ ਇਲੈਕਸ਼ਨ ਲੜੂਗੀ ਪੰਜਾਬ 'ਚ, ਐਮਸੀ ਦਾ ਵੀ ਲੜੂਗੀ। ਭਾਈ ਸਾਹਿਬ, ਤਕੜੇ ਹੋ ਜਾਓ, ਸਾਥ ਦੋਗੇ ਕਿ ਨਹੀਂ ਦੋਗੇ?
ਤੁਹਾਡੇ ਨਾਲ ਹੀ ਆ ਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ। ਜੈ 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 ਭੀਮ, ਜੈ ਭੀਮ, ਜੈ ਭੀਮ। ਇਨਕਲਾਬ, ਇਨਕਲਾਬ।
ਹਾਂਜੀ ਮਲੋਟ ਵਾਲਿਓ, ਆਓ ਤੁਹਾਨੂੰ ਰੱਖੜੀ ਦੇ ਸ਼ੁਭ ਮੌਕੇ ਤੇ ਮਨਾਲੀ ਲੈ ਚੱਲਦੇ ਹਾਂ। ਕਿਵੇਂ? ਗੁਪਤਾ ਜੀ ਦੱਸਣਗੇ।
ਤੁਸੀਂ ਕਰਨਾ ਕੀ ਹੈ, ਸਾਡੇ ਕੋਲ ਕੋਈ ਵੀ ਮੋਬਾਈਲ ਪਰਚੇਜ ਕਰਦੇ ਹੋ, ਅਸੀਂ 31 ਅਗਸਤ ਨੂੰ ਡਰਾ ਕੱਢਾਂਗੇ। ਪੰਜ ਮੈਂਬਰਾਂ ਨੂੰ ਅਸੀਂ ਮਨਾਲੀ ਲੈ ਕੇ ਜਾਵਾਂਗੇ 4 ਦਿਨਾਂ ਲਈ, ਫ੍ਰੀ ਐਂਡ ਕੋਸਟ।